ਸਤਿ ਸ੍ਰੀ ਅਕਾਲ ਆਪ ਸਾਰਿਆਂ ਨੂੰ। ਅੱਜ ਮੈਂ ਇੱਕ ਛੋਟੀ ਜਿਹੀ ਕਹਾਣੀ ਸੁਣਾਉਣ ਜਾ ਰਿਹਾ। ਉਮੀਦ ਆ ਤੁਹਾਨੂੰ ਇਹ ਕਹਾਣੀ ਪਸੰਦ ਆਵੇਗੀ। ਤੇ ਇੱਕ ਗੱਲ ਹੋਰ, ਇਹ ਕਹਾਣੀ ਦਾ ਕਿਸੇ ਵੀ ਧਰਮ ਦੇ ਨਾਲ, ਕਿਸੇ ਵੀ ਵਿਅਕਤੀ ਦੇ ਨਾਲ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਕੋਈ ਸੰਬੰਧ ਨਹੀਂ। ਇਹ ਇੱਕ ਤੁਹਾਨੂੰ ਤੇ ਸਾਨੂੰ ਮੈਨੂੰ ਦੋਨਾਂ ਨੂੰ ਸਿੱਖਿਆ ਇਸ ਕਹਾਣੀ ਤੋਂ ਜ਼ਰੂਰ ਲੈਣੀ ਚਾਹੀਦੀ ਹੈ। ਤੇ ਸੋ ਛੋਟੀ ਜਿਹੀ ਕਹਾਣੀ ਆ, ਜ਼ਰੂਰ ਸੁਣਿਓ। ਤੇ ਇਹਦਾ ਕਿਸੇ ਵੀ ਧਰਮ ਦੇ ਨਾਲ, ਕਿਸੇ ਵੀ ਬੰਦੇ ਨਾਲ ਕੋਈ ਸੰਬੰਧ ਨਹੀਂ। ਆਜੋ ਸੁਣਦੇ ਹਾਂ ਇਹ ਕਹਾਣੀ। ਇੱਕ ਪਿੰਡ ਦੇ ਵਿੱਚ ਇੱਕ ਮਾਂ ਤੇ ਪੁੱਤ ਦੋਨੇ ਇੱਕ ਘਰ ਦੇ ਵਿੱਚ ਰਹਿੰਦੇ ਹੁੰਦੇ ਆ। ਤੇ ਮੁੰਡਾ ਜਿਹੜਾ ਹੁੰਦਾ ਉਹ ਦਾਰੂ ਬਹੁਤ ਪੀਂਦਾ ਹੁੰਦਾ, ਨਸ਼ਾ ਬਹੁਤ ਕਰਦਾ ਹੁੰਦਾ। ਤੇ ਉਹਦੀ ਮਾਂ ਉਹਨੂੰ ਹਰ ਰੋਜ਼ ਕਹਿੰਦੀ ਹੈ ਵੀ ਤੂੰ ਨਾਮਦਾਨ ਲੈ ਲਾ, ਇਹ ਸ਼ਰਾਬ ਛੱਡ ਦੇ, ਸ਼ਰਾਬ ਤੇਰੇ ਸਰੀਰ ਲਈ ਹਾਨੀਕਾਰਕ ਹੈ। ਉਹ ਬਹੁਤ ਸਮਝਾਉਂਦੀ ਹੈ ਤੇ ਮੁੰਡਾ ਨਹੀਂ ਸਮਝਦਾ ਤੇ ਉਹ ਉਸੇ ਤਰ੍ਹਾਂ ਹੀ ਜਿਹੜਾ ਨਸ਼ੇ ਦਾ ਸੇਵਨ ਕਰਦਾ ਰਹਿੰਦਾ। ਤੇ ਕਈ ਦਿਨ ਬੀਤ ਜਾਂਦੇ ਆ, ਉਸ ਤੋਂ ਬਾਅਦ ਉਹ ਮੁੰਡੇ ਨੂੰ ਅਚਾਨਕ ਜਿਹੜਾ ਆਉਂਦਾ ਵੀ ਮਨ ਦੇ ਵਿੱਚ ਆਉਂਦਾ ਵੀ ਆਪਾਂ ਜਿਹੜਾ ਸ਼ਰਾਬ ਉਹ ਛੱਡ ਦਿੰਦਾ। ਛੱਡ ਕੇ ਤੇ ਆਪਣੀ ਮਾਤਾ ਨੂੰ ਕਹਿ ਦਿੰਦਾ ਕਿ ਮਾਂ, ਮੈਂ ਇਹ ਸ਼ਰਾਬ ਜਿਹੜੀ ਛੱਡਤੀ ਅੱਜ ਤੋਂ, ਮੈਂ ਇਹਦੇ ਹੱਥ ਵੀ ਨਹੀਂ ਲਾਉਂਦਾ। ਤੇ ਪਰ ਜਿਹੜਾ ਤੂੰ ਨਾਮਦਾਨ ਕਹਿੰਦੀ ਆ ਵੀ ਨਾਮਦਾਨ ਲੈ ਲਾ, ਇਹ ਨਾਮਦਾਨ ਤੂੰ ਮੈਨੂੰ ਦੱਸ ਕਿ ਤੇਰੇ ਕੋਲ ਕੀ ਨਾਮਦਾਨ ਹੈ ਤੇ ਮੈਂ ਉਹ ਨਾਮ ਜਪਿਆ ਕਰੂੰ। ਤੇ ਉਹਦੀ ਮਾਂ ਕਹਿ ਦਿੰਦੀ ਹੈ, ਪੁੱਤ ਜੇ ਤੈਨੂੰ ਮੈਂ ਇਹ ਨਾਮ ਦੱਸ ਦਿੱਤਾ ਤਾਂ ਮੇਰੇ ਕੋਲ ਕੁਝ ਨਹੀਂ ਰਹਿਣਾ। ਤੇ ਉਹ ਮੁੰਡਾ ਅਚਾਨਕ ਇੱਕ ਸਵਾਲ ਕਰਦਾ ਆਪਣੀ ਮਾਤਾ ਨੂੰ, ਕਹਿੰਦਾ ਮਾਂ ਤੂੰ ਇੱਕ ਗੱਲ ਸੋਚ ਕੇ ਦੇਖ ਵੀ ਜਿਹੜਾ ਨਾਮ ਤੂੰ ਮੈਨੂੰ ਇੱਕ ਵਾਰੀ ਦੱਸ ਦੇਂਗੀ ਤੇ ਇੱਕ ਵਾਰੀ ਤੇਰੇ ਇੱਕ ਵਾਰੀ ਮੈਨੂੰ ਦੱਸਣ ਨਾਲ ਤੇ ਤੇਰੇ ਕੋਲ ਕੁਝ ਨਹੀਂ ਬਚਣਾ। ਤੇ ਤੂੰ ਉਹ ਸੋਚ ਵੀ ਜਿਹੜੇ ਨੇ ਤੈਨੂੰ ਇਹ ਨਾਮ ਦਾਨ ਵਿੱਚ ਦਿੱਤਾ ਹੋਊ ਤੇ ਉਹਦੇ ਕੋਲ ਕੀ ਬਚਿਆ ਹੋਊਗਾ। ਸੋ ਦੋਸਤੋ, ਨਿੱਕੀ ਜਿਹੀ ਕਹਾਣੀ ਹੈ। ਇਹ ਕਹਾਣੀ ਹੈ ਤਾਂ ਛੋਟੀ ਜਿਹੀ ਪਰ ਬਹੁਤ ਕੁਝ ਸਿਖਾਉਂਦੀ ਹੈ। ਆਪਾਂ ਇੱਕ ਗੱਲ ਕਰਦੇ ਹਾਂ ਵੀ ਆਪਾਂ ਕਹਿ ਦਿੰਦੇ ਹਾਂ ਵੀ ਨਾਮਦਾਨ ਲੈਣਾ, ਨਾਮਦਾਨ ਲੈ ਕੇ ਕਿਸੇ ਇੱਕ ਵਿਅਕਤੀ ਤੋਂ ਆਪਾਂ ਨਾਮਦਾਨ ਲੈ ਲਈਏ ਜਾਂ ਆਪਾਂ ਉਹੀ ਨਾਮ ਜਪੀਏ। ਪਰ ਪਰਮਾਤਮਾ ਦੇ ਬਹੁਤ ਨਾਮ ਨੇ, ਜਿਨ੍ਹਾਂ ਨੂੰ ਤੁਸੀਂ ਕਿਸੇ ਵੀ ਨਾਮ ਦੇ ਨਾਲ ਜਪ ਸਕਦੇ ਹੋ, ਕਿਸੇ ਵੀ ਨਾਮ ਦੇ ਨਾਲ ਤੁਸੀਂ ਰੱਬ ਦਾ ਨਾਮ ਲੈ ਸਕਦੇ ਹੋ। ਤੇ ਇੱਕੋ ਜ਼ਰੂਰੀ ਨਹੀਂ ਹੁੰਦਾ ਵੀ ਕੋਈ ਇੱਕ ਬੰਦਾ ਤੁਹਾਨੂੰ ਨਾਮ ਦੱਸੂਗਾ ਤੇ ਉਹੀ ਨਾਮ ਤੁਸੀਂ ਲੈਣਾ, ਉਹਦੇ ਨਾਲ ਹੀ ਰੱਬ ਖੁਸ਼ ਹੋਊਗਾ। ਪਰ ਤੁਸੀਂ ਨਾ ਜ਼ਿੰਦਗੀ ਦੇ ਵਿੱਚ ਵਾਹਿਗੁਰੂ ਵਾਹਿਗੁਰੂ, ਅੱਲਾ ਅੱਲਾ ਜਾਂ ਕੁਛ ਵੀ ਰਾਮ ਰਾਮ ਕੁਛ ਵੀ ਕਹੋ, ਤੇ ਪਰਮਾਤਮਾ ਉਹਦੇ ਨਾਲ ਹੀ ਖੁਸ਼ ਹੋ ਜਾਂਦਾ। ਕੋਈ ਜ਼ਰੂਰੀ ਨਹੀਂ ਵੀ ਇੱਕ ਆਦਮੀ ਦੇ ਨਾਮ ਤੁਹਾਨੂੰ ਦੱਸਣ ਦੇ ਨਾਲ ਵੀ ਉਹੀ ਨਾਮ ਜਪੋਗੇ ਤੇ ਉਹੀ ਨਾਮ ਰਹੂਗਾ। ਧੰਨਵਾਦ ਜੀ। ਜੇਕਰ ਇਹ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ ਤੇ ਲਾਈਕ ਕਮੈਂਟ ਕਰਕੇ ਹੌਸਲਾ ਅਫਜ਼ਾਈ ਜ਼ਰੂਰ ਕਰਿਆ ਕਰੋ। ਧੰਨਵਾਦ ਜੀ।